ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਜੀ, ਆਪਾਂ ਆਪਣੀ ਗਾਂ ਦਾ ਜਦੋਂ ਸੂਣ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਪਾਈਏ ਵੀ ਲੇਵਾ ਵੀ ਵਧੀਆ ਬਣਾਵੇ, ਵੀ ਜੇ ਕਿਸੇ ਨੂੰ ਮਸਟੈਡ ਦੀ ਪ੍ਰੋਬਲਮ ਹੁੰਦੀ ਹੈ ਗਾਂ ਨੂੰ ਤਾਂ ਉਹਨੂੰ ਸਾਰੇ ਸੂਏ ਜਿਹੜੀ ਹੈਗੀ ਹੈ ਮਸਟੈਡ ਦੀ ਪ੍ਰੋਬਲਮ ਨਹੀਂ ਆਊਗੀ। ਤੇ ਆਪਾਂ ਦੋ ਚੀਜ਼ਾਂ ਦੱਸਣ ਲੱਗੇ ਸਾਨੂੰ। ਇੱਕ ਤਾਂ ਬਾਈ ਜੀ ਆਹ ਡੱਬਾ ਬਾਇਓ ਐਚ ਦਾ, ਇਹ 'ਚ ਵੀਹ ਪੁੜੀਆਂ ਨੇ ਤੇ ਇੱਕ ਤੁਸੀਂ ਪੁੜੀ ਰੋਜ਼ ਖਿਲਾਉਣੀ ਹੈ। ਇੱਕਣਾ ਦੀ ਪੁੜੀਆਂ ਨੇ ਇਹ। ਜਦੋਂ ਤੁਹਾਡੀ ਗੈਸ ਸੂਣ ਤੇ ਵੀਹ ਕੁ ਦਿਨ ਰਹਿ ਗਏ ਤਾਂ ਤੁਸੀਂ ਇਹ ਸ਼ੁਰੂ ਕਰ ਦੇਣੀ ਹੈ, ਇੱਕ ਟਾਈਮ ਇੱਕ ਪੁੜੀ ਜਿਹੜੀ ਹੈਗੀ ਪਾਉਣੀ ਹੈ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡੀ ਗੈਸ ਜਿਹੜੀ ਲਿਓਟੀ ਆ ਉਹ ਨਰਮ ਰਹੂਗੀ ਤੇ ਉਹਨੂੰ ਮਸਟੈਡ ਦੀ ਪ੍ਰੋਬਲਮ ਨਹੀਂ ਹੋਊਗੀ। ਇਹ ਲੇਵੇ ਦੇ ਵੀ ਕੰਮ ਕਰਦਾ, ਨਾਲੇ ਦੁੱਧ ਵਧਾਉਣ ਦੇ ਵੀ ਫਾਇਦੇਮੰਦ ਹੈ ਤੇ ਨਾਲੇ ਮਸਟੈਡ ਦੀ ਪ੍ਰੋਬਲਮ ਨਹੀਂ ਹੁੰਦੀ ਇਹਦੇ ਨਾਲ। ਇੱਕ ਵਾਰ ਤੁਸੀਂ ਇਹ ਜ਼ਰੂਰ ਪਾ ਕੇ ਦੇਖਿਓ। ਤੇ ਨਾਲ ਆਪਾਂ ਆਹ ਪਾ ਰਹੇ ਹਾਂ ਜੀ bio H, R X bio H. ਇਹ ਆਪਾਂ ਲੇਵੇ ਵਾਸਤੇ ਪਾ ਰਹੇ ਹਾਂ, ਲੇਵਾ ਦੁੱਧ ਵਧਾਉਣ ਵਾਸਤੇ। ਰਿਜ਼ਲਟ ਬਹੁਤ ਵਧੀਆ ਜੀ ਇਹਨਾਂ ਦਾ। ਤੇ ਇੱਕ ਵਾਰ ਤੁਸੀਂ ਜ਼ਰੂਰ ਆਪਣੀ ਗਾਂ ਨੂੰ ਜਾਂ ਮੱਝ ਨੂੰ ਵਰਤ ਕੇ ਦੇਖਿਓ, ਤੁਹਾਨੂੰ ਕਿਵੇਂ ਦਾ ਲੱਗਦਾ। ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ, ਆਪਾਂ ਦੁਬਾਰਾ ਤੇ ਇਹ ਜਿਹੜਾ ਹੈਗਾ ਰਿਪੀਟ ਕਰਿਆ ਤੇ ਇਹਦੇ ਨਾਲ ਲੇਵਾ ਵੀ ਵਧੀਆ ਬਣਦਾ ਤੇ ਤੁਹਾਡੀ ਗਾਂ ਨੂੰ ਸਾਰੀ ਸੂਏ ਜਿਹੜਾ ਹੈਗਾ ਮਸਟੈਡ ਦੀ ਪ੍ਰੋਬਲਮ ਨਹੀਂ ਆਊਗੀ। ਜੇ ਤੁਹਾਡੀ ਗਾਂ ਨੂੰ ਜ਼ਿਆਦਾ ਮਸਟੈਡ ਹੁੰਦੀ ਆ ਤਾਂ ਤੁਸੀਂ ਆਹ ਸੂਣ ਤੋਂ ਪਹਿਲਾਂ ਚਾਰ ਕੇ ਦੇਖ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।